Punjab ਵਿੱਚ ਆਪ ਦੀ ਸਰਕਾਰ ਬਣਨ ਤੋਂ ਬਾਅਦ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਨਸ਼ੇ ਤੇ ਠੱਲ ਪਾਉਣ ਲਈ ਆਪਣੇ ਸਾਰੇ ਹੀ ਮੈਂਬਰਾਂ ਨੂੰ ਕਹਿ ਦਿੱਤਾ ਹੈ ਕਿ ਆਪਣੇ ਹਲਕਿਆਂ ਦੇ ਵਿੱਚ ਲੋਕਾਂ ਨੂੰ ਅਵੇਅਰ ਕੈਂਪਾਂ ਰਾਹੀਂ ਦੱਸਣ ਕਿ ਨਸ਼ਾ ਸਿਹਤ ਲਈ ਕਿੰਨਾ ਹਾਨੀਕਾਰਕ ਹੈ। ਨਸ਼ੇ ਨੌਜਵਾਨ ਪੀੜ੍ਹੀ ਨੂੰ ਖਤਮ ਕਰਦੇ ਜਾ ਰਹੇ ਨੇ। ਹੁਣ ਨਸ਼ਾ ਤਸਕਰਾਂ ਦੀ ਖੈਰ ਨਹੀਂ, ਕਿਉਂਕਿ ਭਗਵੰਤ ਮਾਨ ਸਰਕਾਰ ਹੁਣ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਨੂੰ ਹਦਾਇਤਾਂ ਕਰ ਰਹੀ ਹੈ ਕਿ ਆਪਣੇ ਜ਼ਿਲ੍ਹੇ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਨਸ਼ਾ ਨਾ ਵਿਕਣ ਦੇਣ ਅਤੇ ਨਸ਼ੇ ਤਸਕਰਾਂ ਨੂੰ ਸਲਾਖਾਂ ਪਿੱਛੇ ਭੇਜਿਆ ਜਾਏ। ਅੱਜ ਛੰਨਾ ਵਿਖੇ ਪਟਿਆਲਾ ਦਿਹਾਤੀ ਦੇ MLA Dr. Balbir Singh ਅਤੇ ਪਟਿਆਲਾ ਜ਼ਿਲ੍ਹੇ ਦੇ ਐਸਐਸਪੀ ਦੀਪਕ ਪਾਰਿਕ ਨੇ ਇੱਕ ਕੈਂਪ ਦੇ ਵਿੱਚ ਲੋਕਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕੀਤਾ। Dr. Balbir ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਇਹ ਜਿਹੜਾ ਹੈਗਾ ਨਾ ਕਿ ਇਹਨਾਂ ਪਿੰਡਾਂ ਦੇ ਵਿੱਚ ਖਾਸ ਕਰਕੇ ਰੋਟੀ ਪੁਲ ਥਾਣੇ ਦਾ ਏਰੀਆ ਹੈਗਾ, ਇਹਦੇ ਵਿੱਚ ਨਸ਼ਿਆਂ ਦੀ ਪ੍ਰੋਬਲਮ ਬਹੁਤ ਹੈ। ਉਹਦੇ ਬਾਰੇ ਅਸੀਂ ਸ਼ੁਰੂਆਤ ਕੀਤੀ ਹੈ ਕਿ ਨਸ਼ਾ ਮੁਕਤ ਜਿਹੜਾ Punjab ਨੂੰ ਕਰਨਾ, ਉਹ ਪਿੰਡ ਤੋਂ ਸ਼ੁਰੂਆਤ ਹੋਏਗੀ। ਇਸ ਪਿੰਡ ਤੋਂ ਸ਼ੁਰੂਆਤ ਕੀਤੀ ਹੈ। ਸੋ ਪਿੰਡ ਵਾਲਿਆਂ ਨੇ ਮਿਲ ਕੇ ਪ੍ਰਣ ਕੀਤਾ ਕਿ ਅਸੀਂ ਜਿਹੜਾ ਵੀ ਬੰਦਾ ਵੀ ਨਸ਼ੇ ਵੇਚਦਾ ਹੋਏਗਾ, ਉਹਨੂੰ ਫੜ ਕੇ ਪੁਲਿਸ ਨੂੰ ਸੂਚਨਾ ਦੇ ਕੇ ਪੁਲਿਸ ਦੇ ਹਵਾਲੇ ਕਰਾਂਗੇ, ਉਹਨਾਂ ਨੂੰ ਸਜ਼ਾਵਾਂ ਦਵਾਵਾਂਗੇ। ਔਰ ਜਿਹੜੇ ਬੰਦੇ ਨਸ਼ਾ ਕਰਦੇ ਆ, ਜਿਹੜੇ ਪੀੜਤ ਆ, ਉਹਨਾਂ ਦਾ ਅਸੀਂ ਡਾਕਟਰੀ ਤੌਰ ਦੇ ਉੱਤੇ ਜਿਹੜਾ ਹੈਗਾ ਮੈਡੀਕਲੀ ਉਹਨਾਂ ਦਾ ਸਾਰਾ ਇਲਾਜ ਅਸੀਂ ਫ੍ਰੀ ਕਰਾ ਕੇ ਦਿਆਂਗੇ। ਉਹਨਾਂ ਵਾਸਤੇ ਰੁਜ਼ਗਾਰ ਵਾਸਤੇ ਵੀ ਜਿਹੜੇ ਪਿੰਡ ਸਾਰੇ ਬੱਚਿਆਂ ਵਾਸਤੇ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਔਰ ਉਹਨਾਂ ਦੇ ਖੇਡਣ ਦਾ ਬੰਦੋਬਸਤ ਵੀ ਕਰਾਂਗੇ।
ਕਾਫੀ ਲੰਬੇ ਸਮੇਂ ਤੋਂ ਸਮੱਸਿਆ ਹੈ ਜਿਹੜੀ ਰੋਟੀ ਪੁਲ ਛੰਨਾ ਜਿਹੜਾ ਮਸ਼ਹੂਰ ਹੈ ਪਿੰਡ ਹੈ ਜਿਹੜਾ ਨਸ਼ਾ ਵੇਚਣ 'ਚ, ਕਿੰਨੇ ਲੱਗਦਾ ਵੀ ਸਖਤੀ ਨਾਲ ਇੱਥੇ ਕਾਰਵਾਈ ਕਰਨੀ ਪਊਗੀ?
ਪੂਰੀ ਸਖਤੀ ਨਾਲ ਕਰਾਂਗੇ ਜੀ। ਇਹ ਕੋਹੜ ਹੈ ਇੱਕ ਕਿਸਮ ਦਾ, ਇਹ ਸਮਾਜ ਦਾ ਕੋਹੜ ਆ। ਜਿਵੇਂ ਬੰਦਿਆਂ ਨੂੰ ਬੰਦੇ ਕੋਹੜੀ ਹੋ ਜਾਂਦੇ ਸੀ, ਸਮਾਜ ਕੋਹੜੀ ਹੋ ਗਿਆ ਸਾਡਾ। ਸੋ ਇਹ ਜਿਹੜਾ ਕੋਹੜ ਹੈ, ਇਹਨੂੰ ਆਪਾਂ ਨੂੰ ਟਾਈਮ ਲੱਗੇਗਾ ਥੋੜ੍ਹਾ ਜਿਹਾ, ਲੇਕਿਨ ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਆ ਜਿਹੜਾ ਮੇਰੀ 5 ਸਾਲ ਦੀ ਟੈਨਿਓਰ ਹੈ, ਇਹਦੇ ਵਿੱਚ ਆਪਾਂ ਇਸ ਇਲਾਕੇ ਦੇ ਵਿੱਚ ਉਸ ਤੋਂ ਬਾਅਦ ਨਸ਼ੇ ਨਹੀਂ ਵਿਕਣਗੇ, ਲੋਕਾਂ ਕੋਲ ਰੁਜ਼ਗਾਰ ਹੋਏਗਾ, ਖੇਡਣ ਦੇ ਮੈਦਾਨ ਹੋਣਗੇ, ਹੋਰ ਸੈਰ ਕਰਨ ਵਾਸਤੇ ਜਗ੍ਹਾ ਹੋਏਗੀ, ਚੰਗੀਆਂ ਸਹੂਲਤਾਂ ਹੋਣਗੀਆਂ। ਜਦੋਂ ਲੋਕਾਂ ਨੂੰ ਮਤਲਬ ਪੜ੍ਹਨ ਦਾ ਚੰਗਾ ਮੌਕਾ ਮਿਲ ਗਿਆ, ਸਕੂਲ ਠੀਕ ਕਰਤੇ ਅਸੀਂ, ਖੇਡ ਦੇ ਮੈਦਾਨ ਦੇ ਦਿੱਤੇ ਔਰ ਰੁਜ਼ਗਾਰ ਦੇ ਦਿੱਤਾ, ਤਾਂ ਲੋਕ ਨਸ਼ਿਆਂ ਵੱਲ ਨਹੀਂ ਜਾਣਗੇ।
ਲੱਗਦਾ ਵੀ ਇਹ ਕਿਤੇ ਨਾ ਕਿਤੇ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹਨਾਂ ਦੀ ਇਨਵੋਲਵਮੈਂਟ ਰਹੀ ਹੈ ਇਹ ਚੀਜ਼ਾਂ 'ਚ।
ਕੋਈ ਸ਼ੱਕ ਹੈ ਜੀ ਇਹਦੇ ਬਾਰੇ? ਮਤਲਬ ਨਾ ਜੀ ਸਿਆਸੀ ਪੁਸ਼ਤ ਪਨਾਹੀ ਔਰ ਜਿਹੜੀ ਪੁਲਿਸ ਦੀ ਸਪੋਰਟ ਹੈ, ਕਨਾਈਵੈਂਸ ਹੈ, ਪੁਲਿਸ ਦੀ ਪੁਸ਼ਤ ਪਨਾਹੀ, ਉਸ ਤੋਂ ਬਗੈਰ ਨਸ਼ੇ ਨਹੀਂ ਵਿਕ ਸਕਦੇ। ਉਹ ਸੀਗੀ ਕਿਤੇ ਨਾ ਕਿਤੇ, ਉਹ ਹੁਣ ਖਤਮ ਹੋ ਚੁੱਕੀ ਹੈ, ਸਰਕਾਰ ਬਦਲ ਚੁੱਕੀ ਹੈ ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਹੈ, ਉਹ ਕੱਟੜ ਜਿਹੜੀ ਨਸ਼ਾ ਵਿਰੋਧੀ ਔਰ ਕੱਟੜ ਇਮਾਨਦਾਰ ਸਰਕਾਰ ਹੈ। ਅਸੀਂ ਨਾ ਭ੍ਰਿਸ਼ਟਾਚਾਰ ਹੋਣ ਦਿਆਂਗੇ ਔਰ ਨਾ ਨਸ਼ੇ ਵਿਕਣ ਦਿਆਂਗੇ ਔਰ ਰੁਜ਼ਗਾਰ ਦਿਆਂਗੇ ਬੱਚਿਆਂ ਨੂੰ, ਸ਼ੁਰੂ ਕਰਤਾ ਅਸੀਂ।
ਇੱਕ ਬੇਅਦਬੀ ਨੂੰ ਲੈ ਕੇ ਜਿਹੜੀ ਸਿੱਟ ਨੇ ਸੀਗੀ ਉਹਦੇ ਇੱਕ ਸਿੱਟ ਨੇ ਜਿਹੜੀ ਬੇਅਦਬੀਆਂ ਹੋਈਆਂ ਸੀਗੀਆਂ ਉਹ 'ਚ ਕਿਹਾ ਵੀ ਰਾਮ ਰਹੀਮ ਹੈ ਜਿਹੜੇ ਮੁੱਖ ਸਾਜ਼ਿਸ਼ ਕਰਤਾ ਜੀ, ਉਸ ਬਾਰੇ ਕੀ ਕਹਿਣਾ ਤੁਹਾਡਾ?
ਹਾਂਜੀ, ਦੇਖੋ ਉਹ ਇੱਕ ਪੁਲਿਸ ਦੀ ਜਿਹੜੀ ਕਾਰਵਾਈ ਹੈ, ਅੱਗੇ ਜਿਹੜੀ ਕਾਨੂੰਨ ਕਾਰਵਾਈ ਕਰੇਗਾ ਆਪਣਾ, ਉਹਦੀ ਰਿਪੋਰਟ ਆਈ ਹੈ। ਪਹਿਲਾਂ ਤਾਂ ਰਿਪੋਰਟ ਹੀ ਨਹੀਂ ਆਉਂਦੀ ਸੀ, ਪਹਿਲਾਂ ਇੱਕ ਕਮਿਸ਼ਨ ਬਣਾ ਦਿੱਤਾ, ਦੂਜੀ ਸਰਕਾਰ ਨੇ ਦੂਜਾ ਕਮਿਸ਼ਨ ਬਣਾ ਦਿੱਤਾ, ਉਹਨੂੰ ਕਿਸੇ ਤਣ ਪੱਤਰ ਨਹੀਂ ਲਾਇਆ, ਹੁਣ ਉਹਨਾਂ ਨੂੰ ਸਜ਼ਾਵਾਂ ਹੋਣਗੀਆਂ।
ਸੁਖਬੀਰ ਬਾਦਲ ਕਹਿ ਰਹੇ ਸਾਨੂੰ ਬਦਨਾਮ ਕੀਤਾ ਗਿਆ ਸੀ, ਮਾਫੀ ਮੰਗਣੀ ਚਾਹੀਦੀ ਹੈ ਜਿਹੜੇ ਪੁਰਾਣੇ ਮੁੱਖ ਮੰਤਰੀ ਸੀਗੇ ਤੇ ਆਪ ਵਾਲਿਆਂ ਨੇ ਵੀ।
ਕੋਈ ਨਹੀਂ, ਅਜੇ ਕੋਰਟ ਦਾ ਫੈਸਲਾ ਆ ਜਾਣ ਦੇ, ਉਸ ਤੋਂ ਬਾਅਦ ਦੇਖਦੇ ਹਾਂ। ਬਦਨਾਮ ਕੀਤਾ ਗਿਆ ਸੀ, ਬੇਅਦਬੀ ਕਿਹਨਾਂ ਦੇ ਰਾਜ 'ਚ ਹੋਈ ਸੀ?
ਹਾਂ,
ਉਹ ਮਾਫੀ ਤਾਂ ਉਹਨਾਂ ਨੂੰ ਮੰਗਣੀ ਚਾਹੀਦੀ ਹੈ, ਜਿਹੜਾ ਕਮਿਸ਼ਨ ਉਹਨੇ ਆਪ ਬਣਾਇਆ ਸੀ ਉਹਦੀ ਰਿਪੋਰਟ ਲੈਣ ਨਹੀਂ ਗਏ, ਮਾਫੀ ਤਾਂ ਉਹਨਾਂ ਨੂੰ ਮੰਗਣੀ ਚਾਹੀਦੀ ਹੈ।
ਹਾਂ,
ਔਰ ਲੋਕਾਂ ਨੇ ਸਜ਼ਾ ਦੇ ਦਿੱਤੀ ਉਹਨਾਂ ਨੂੰ, ਲੋਕਾਂ ਨੇ ਸਜ਼ਾ ਦੇ ਦਿੱਤੀ, ਬਾਕੀ ਅਦਾਲਤ ਦੇਖੇਗੀ।
ਹੁਣ ਆਪ ਸਰਕਾਰ ਕਦੋਂ ਤੱਕ ਹੈ ਜਿਹੜੇ ਦੋਸ਼ੀਆਂ ਜਿਹੜੇ ਫੜ ਕੇ ਜਿਹੜੇ ਅੰਦਰ ਕਰੋਗੇ?
ਹਾਂਜੀ,
ਆਪ ਸਰਕਾਰ ਹੈ ਜਿਹੜੀ ਹੁਣ ਕਦੋਂ ਦੋਸ਼ੀਆਂ ਨੂੰ ਜਿਹੜੇ?
ਦੇਖੋ ਆਪ ਸਰਕਾਰ ਇਹਨੂੰ ਕਿੰਨੀ ਦੇਰ ਹੋਈ ਆ, ਮੈਨੂੰ ਲੱਗਦਾ ਵੀ ਇਸੇ ਸਾਲ 'ਚ ਕੰਮ ਹੋ ਜਾਣਾ, ਸਿਰੇ ਚੜ੍ਹ ਜਾਣਾ।
ਨਹੀਂ, ਕਹਿਣਾ ਤੇ ਇਹੀ ਚਾਹੁੰਦੇ ਆ ਜੀ, ਦੇਖੋ ਨਸ਼ਾ ਤਾਂ ਇੱਥੇ ਵਿਕੂਗਾ ਜੀ, ਇਹ ਨਹੀਂ ਹਟ ਸਕਦੇ ਜੀ ਬੰਦੇ। ਹਾਂ,
ਨਹੀਂ, ਪੁਲਿਸ ਨੇ ਸਖਤੀ ਕੀਤੀ ਹੋਈ ਹੈ।
ਬਹੁਤ ਵਾਰ ਨਹੀਂ ਤੁਹਾਨੂੰ
ਸਖਤੀ ਪੂਰੀ ਫੁੱਲ ਸਖਤੀ ਆਈ ਇਸ ਟਾਈਮ। ਕੋਈ ਵੀ ਬੰਦਾ ਦਿਖਾ ਦਿਓ ਜਿਹੜਾ ਆਉਂਦਾ ਸੀ ਅੱਗੇ ਸੜਕਾਂ ਤੇ ਜੀ, ਆਮ ਫਿਰਦੇ ਸੀਗੇ ਇੱਥੇ, ਕੋਈ ਨਸ਼ਾ ਵੇਚਣ ਵਾਲਾ ਨਹੀਂ ਦਿੰਦਾ, ਨਾ ਕੋਈ ਲੈਣ ਵਾਲਾ ਦਿੰਦਾ ਜੀ ਇੱਥੇ।
ਹਾਂ, ਫਿਰ ਤੁਸੀਂ ਕਹਿੰਦੇ ਵਿਕੂਗਾ, ਕਿਉਂ ਵਿਕੂਗਾ ਜਦ ਪੁਲਿਸ ਸਖਤੀ ਕਰ ਰਹੀ ਹੈ?
ਜਾਂ ਸਾਡੇ ਪਿੰਡ ਦੀ ਨਾਲ ਸਪੋਰਟ ਕਰ ਰਹੇ ਨੇ ਜੀ, ਸਪੋਰਟ ਕਰ ਰਹੇ ਨੇ, ਬਿਠਾਏ ਨੇ ਘਰੇ ਲਿਆ ਕੇ।
ਪਿੰਡ ਦੀ ਸਪੋਰਟ ਹੋ ਰਹੀ ਹੈ ਜੀ।
ਪਿੰਡ ਵਾਲੇ ਕੌਣ ਸਪੋਰਟ ਕਰਦਾ?
ਪਿੰਡ ਹੁਣ ਤੁਹਾਡੇ ਸਾਹਮਣੇ ਹੀ ਨੇ ਜੀ, ਸਪੋਰਟ ਜਿਹੜੇ ਕਰਦੇ ਹੋ ਤੁਸੀਂ ਦੇਖ ਹੀ ਲੈਤੇ ਨਾ, ਜਿਹੜੇ ਬੋਲ ਕਿਵੇਂ ਰਹੇ ਨੇ,
ਹਾਂ ਹਾਂ, ਨਹੀਂ MLA ਸਾਹਿਬ ਦਾ ਵਿਸ਼ਵਾਸ ਦਵਾ ਕੇ ਗਏ ਵੀ ਅੱਗੇ ਨਹੀਂ।
ਨਹੀਂ, MLA ਸਾਹਿਬ ਤਾਂ ਸਪੋਰਟ ਕਰਦੇ ਨੇ ਜੀ, ਗੱਲ ਤਾਂ
ਉਹ ਤਾਂ ਕਰ ਰਹੇ ਨੇ ਜੀ ਸਪੋਰਟ। ਹੁਣ ਤੁਹਾਡੇ ਸਾਹਮਣੇ ਹੀ ਦੇਖ ਲਓ ਜੀ ਕਿਵੇਂ ਬੋਲਬਾਣੀ ਕਰ ਰਹੇ ਨੇ ਜੀ।
ਹਾਂ, ਨਹੀਂ ਫਿਰ ਉਹ ਤਾਲੇ ਲਾ ਕੇ ਕਿਤੇ ਹੋਰ ਵੇਚ ਰਹੇ ਸਮਾਨ
ਨਹੀਂ ਉਰੀ ਦੇਖੋ।
ਪੂਰੀ ਵਿਕੂਗਾ ਜੀ, ਤੁਹਾਨੂੰ ਦਿਖਾ ਦਾਂਗੇ ਅਸੀਂ, ਵੀਡੀਓ ਬਣਾ ਕੇ ਪਾਵਾਂਗੇ ਤੁਹਾਨੂੰ।
ਆ ਨਾਭੇ ਇੱਥੇ ਇਸੇ ਪਿੰਡ।
ਹਾਂ, ਪੁਲਿਸ ਇੱਥੇ ਵੇਚਣ ਨਹੀਂ ਦੇ ਰਹੀ ਜੀ, ਪੁਲਿਸ ਤੇ ਗਲਤ ਇਲਜ਼ਾਮ ਲੱਗ ਰਹੇ ਨੇ ਹੁਣ ਸਾਡੇ।
ਹਾਂ,
ਹੁਣ ਬਹੁਤ ਵਧੀਆ ਸਰਕਾਰ ਆਈ ਵੀ ਹੈ ਜੀ, ਨਸ਼ਿਆਂ ਦੇ ਪੂਰੀ ਰੋਕ ਹੈ ਜੀ। ਸਾਡੇ ਪਿੰਡ ਪਹਿਲਾਂ ਟੀਕੇ ਆਮ ਪਾਏ ਜਾਂਦੇ ਤੇ ਜੀ, ਹੁਣ ਤਕਰੀਬਨ ਸਾਰੇ ਹੀ ਬੰਦ ਨੇ ਜੀ। ਹਾਂ, ਜਿੱਦਣ ਦੇ ਆਪਣਾ ਡਿਪਟੀ ਸਾਹਿਬ ਚੌਂਕੀ ਸੰਭਾਲੀ ਹੈ ਜੀ, ਬਹੁਤ ਰਾਹਤ ਹੈ ਜੀ ਨਸ਼ਿਆਂ ਤੋਂ।
ਚੌਂਕੀ ਇੰਚਾਰਜ ਸਾਹਿਬ ਨੇ ਪੂਰਾ ਸਾਥ ਦਿੱਤਾ ਜੀ ਸਾਨੂੰ।
ਹਾਂ, ਪੂਰਾ ਸਾਥ ਦਿੱਤਾ ਜੀ।
ਨਹੀਂ ਘਰਾਂ ਦੇ ਤਾਲੇ ਵੀ ਲੱਗੇ ਹੋਏ ਆ।
ਹਾਂਜੀ, ਲਾਏ ਹੋਏ ਨੇ ਜੀ, ਲਾਏ ਹੋਏ ਨੇ ਜੀ।
ਹਾਂਜੀ, ਲਾਏ ਹੋਏ ਨੇ ਜੀ, ਇਹ 'ਚ ਕੋਈ ਸ਼ੱਕ ਨਹੀਂ।
ਚੌਂਕੀ ਇੰਚਾਰਜ ਸਾਹਿਬ ਨੇ ਲਾਏ ਹੋਏ ਨੇ ਜੀ, ਡਿਪਟੀ ਸਾਹਿਬ ਨੇ ਲਾਏ ਨੇ, ਐਸਐਚਓ ਸਾਹਿਬ ਨੇ ਲਾਏ ਨੇ ਜੀ ਇਹਨਾਂ ਨੇ।
ਹਾਂ, ਪਹਿਲਾਂ ਕਿਸੇ ਨੇ ਕਾਰਵਾਈ ਨਹੀਂ ਕੀਤੀ, ਇਹਨਾਂ ਨੇ ਆ ਕੇ ਬਹੁਤ ਵਧੀਆ ਕੰਮ ਕੀਤਾ ਹੈ, ਸਲਾਹੁਣਯੋਗ ਨੇ ਜੀ।
ਹਾਂਜੀ।
ਹਾਂਜੀ, ਬਹੁਤ।
ਨਹੀਂ ਕੈਮਰੇ ਵੀ ਲੱਗੇ ਹੋਏ ਆ।
ਹਾਂਜੀ, ਕੈਮਰੇ ਲੱਗੇ ਹੋਏ ਆ ਸਾਰਾ।
ਹਾਂਜੀ, ਲੱਗੇ ਹੋਏ ਨੇ ਜੀ।
ਨਹੀਂ ਫਿਰ ਕਿਉਂ ਕਹਿ ਰਹੇ ਨੇ ਵੀ ਮੈਂ ਮਤਲਬ ਕਿ ਨਸ਼ਾ ਜਿਹੜਾ ਸਰੇਆਮ ਵਿਕ ਰਿਹਾ?
ਇਹ ਕੁਛ ਕੁ ਅਨਸਰ ਨੇ ਜੀ, ਉਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ।
ਨਹੀਂ, ਯਾਰ ਜਿਹੜੇ ਹੋਰ ਲੋਕ ਨੇ ਜੀ, ਬਸ ਉਹ ਕਹਿੰਦੇ ਨੇ ਜੀ।
ਹਾਂ, ਹੁਣ ਨਸ਼ਾ ਬੰਦ ਹੈ ਜੀ ਤਕਰੀਬਨ, ਸਰਕਾਰ ਦਾ ਬਹੁਤ ਵਧੀਆ।
ਸਾਡੇ ਕੈਦੂਪੁਰ ਤੱਕ ਇਹਨਾਂ ਨੇ ਪੂਰਾ ਉਹ ਕਰਿਆ ਹੋਇਆ ਜੀ, ਚੌਂਕੀ ਇੰਚਾਰਜ ਸਾਹਿਬ ਨੇ, ਐਸਐਚਓ ਨੇ।